12 ਸਾਲਾਂ ਤੋਂ ਦਰੱਖਤ ਦੇ ਉੱਪਰ ਘਰ ਬਣਾ ਕੇ ਇਹ ਬਜ਼ੁਰਗ ਰਹਿ ਰਿਹਾ ਹੈ। ਰਾਤ ਵੀ ਇੱਥੇ ਲੰਘਦੀ ਆ, ਦਿਨ ਵੀ ਇੱਥੇ ਲੰਘਦਾ ਤੇ ਜੰਗਲੀ ਜਾਨਵਰ ਵੀ ਬਹੁਤ ਆਉਂਦੇ ਆ। ਕਦੇ ਬਾਘ ਹਮਲਾ ਕਰਦਾ ਤੇ ਕਦੇ ਹੋਰ ਜੰਗਲੀ ਜਾਨਵਰ ਆ ਕੇ ਜਿਹੜੇ ਹਮਲਾ ਕਰਦੇ ਨੇ। ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਇੱਕ ਬਜ਼ੁਰਗ ਜਿਹੜਾ 12 ਸਾਲਾਂ ਤੋਂ ਦਰੱਖਤ ਦੇ ਉੱਪਰ ਘਰ ਬਣਾ ਕੇ ਰਹਿ ਰਿਹਾ। ਤੁਸੀਂ ਜਾਣਦੇ ਹੋ ਵੀ ਹੁਸ਼ਿਆਰਪੁਰ ਦੇ ਜੰਗਲ ਜਿੱਥੇ ਮੌਸਮ ਬਹੁਤ ਵਧੀਆ, ਪਰ ਉੱਥੋਂ ਦੇ ਜਿਹੜੇ ਜੰਗਲ ਨੇ ਉਹ ਖਤਰਨਾਕ ਵੀ ਨੇ। ਕਈ ਪਿੰਡ ਨੇ ਜਿਹੜੇ ਉੱਥੇ ਦੁੱਧ ਦੇ ਨਾਲ ਗੁਜ਼ਾਰਾ ਕਰਦੇ ਨੇ, ਬੱਕਰੀਆਂ ਰੱਖਦੇ ਨੇ, ਪਸ਼ੂ ਰੱਖਦੇ ਨੇ, ਪਰ ਉੱਥੇ ਜਿਹੜਾ ਬਾਘ ਉਹਨਾਂ ਪਿੰਡਾਂ ਦੇ ਵਿੱਚ ਆ ਜਾਂਦਾ ਤੇ ਉਹਨਾਂ ਦੇ ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦਾ। ਇਸ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਇੱਕ ਪਿੰਡ ਹੈ ਜੀ ਮਾਂਝੀ, ਜਿੱਥੇ ਇੱਕ ਬਜ਼ੁਰਗ ਪਿਛਲੇ 12 ਸਾਲਾਂ ਤੋਂ ਇੱਕ ਦਰੱਖਤ ਦੇ ਉੱਪਰ ਹੀ ਰਹਿ ਰਿਹਾ ਹੈਗਾ। ਤੇ ਉਹ ਦਰੱਖਤ ਤੇ ਰਹਿੰਦਾ ਬਾਪੂ ਦੱਸਦਾ ਵੀ ਮੈਂ ਆਪਣੇ 12 ਸਾਲਾਂ ਦੇ ਵਿੱਚ ਬੜੇ ਜੰਗਲੀ ਜਾਨਵਰ ਜਿਹੜੇ ਇੱਥੇ ਆਉਂਦੇ ਵੇਖਿਆ, ਕਈ ਵਾਰੀ ਬਾਘ ਜਿਹੜਾ ਮੇਰੇ ਕੋਲੋਂ ਹੀ ਮੁੜ ਕੇ ਗਿਆ। ਤਾਂ ਇਸ ਬਜ਼ੁਰਗ ਦਾ ਇਹ ਵੀ ਕਹਿਣਾ ਵੀ ਮੈਂ ਜਿਹੜਾ ਇੱਥੇ ਤਪੱਸਿਆ ਕਰਨ ਆਇਆ ਹੋਇਆ ਤੇ 12 ਸਾਲਾਂ ਤੋਂ ਜਿਹੜਾ ਇੱਥੇ ਹੀ ਰਹਿ ਰਿਹਾ, ਇੱਥੋਂ ਦਾ ਮੌਸਮ ਜਿਹੜਾ ਮੈਨੂੰ ਚੰਗਾ ਲੱਗਦਾ ਹੈਗਾ। ਇੱਕ ਦਰੱਖਤ ਦੇ ਉੱਪਰ ਉਸ ਦੀ ਚੜ੍ਹਨ ਦੀ ਸਪੀਡ ਬਹੁਤ ਜ਼ਿਆਦਾ ਹੈਗੀ ਤੇ ਉਹਦੇ ਉੱਪਰ ਹੀ ਜਿਹੜਾ ਉਸਨੇ ਘਰ ਬਣਾਇਆ ਹੋਇਆ ਇੱਕ ਨਿੱਕਾ ਜਿਹਾ ਤੇ ਪੌੜੀ ਲਾਈ ਹੋਈ ਆ, ਉਹਦੇ ਉੱਪਰ ਜਿਹੜਾ ਚੜ੍ਹ ਕੇ ਉਹ ਰਹਿੰਦਾ ਹੈਗਾ। ਬੜੇ ਲੋਕ ਇਹ ਵੀ ਸੋਚਦਾ ਵੀ ਇਹ ਬਜ਼ੁਰਗ ਇੱਥੇ ਕਿਉਂ ਰਹਿੰਦਾ ਹੈ ਨਾ, ਤਾਂ ਇੱਧਰ ਮੈਦਾਨੀ ਖੇਤਰ ਦੇ ਵਿੱਚ ਆਵੇ, ਜੰਗਲਾਂ ਦੇ ਵਿੱਚ ਕੀ ਲੋੜ ਪੈ ਗਈ ਇਹਨੂੰ ਦਰੱਖਤ ਦੇ ਉੱਪਰ ਘਰ ਬਣਾਉਣ ਦੀ। ਤਾਂ ਦੋਸਤੋ ਦੱਸ ਦਈਏ ਵੀ ਇਹ ਬਜ਼ੁਰਗ ਕਹਿੰਦਾ ਵੀ ਮੈਂ ਜਿਹੜਾ ਇੱਥੇ ਭਗਤੀ ਕਰਨ ਆਇਆ ਹੋਇਆਗਾ, ਮੇਰਾ ਜਿਹੜਾ ਪ੍ਰਮਾਤਮਾ ਦੇ ਵਿੱਚ ਮੈਂ ਗੁਰਬਾਣੀ ਲਾ ਕੇ ਸੁਣਦਾ, ਪ੍ਰਮਾਤਮਾ ਦੀ ਭਗਤੀ ਮੈਨੂੰ ਚੰਗੀ ਲੱਗਦੀ ਆ, ਤਾਂ ਕਰਕੇ ਬਜ਼ੁਰਗ ਇੱਥੇ ਆਏ ਹੋਏ ਨੇ। ਪਹਿਲਾਂ ਇੱਕ ਗੁਫਾ ਦੇ ਵਿੱਚ ਰਹਿੰਦੇ ਸੀ, ਉਹ ਗੁਫਾ ਗਿਰ ਗਈ ਤੇ ਹੁਣ ਜਿਹੜਾ ਬਜ਼ੁਰਗ ਨੇ ਇੱਕ ਦਰੱਖਤ ਦੇ ਉੱਪਰ ਹੀ ਘਰ ਬਣਾ ਲਿਆ ਤੇ ਉਹਦੇ ਉੱਪਰ ਹੀ ਜਿਹੜਾ ਇਹ ਬਜ਼ੁਰਗ ਰਹਿੰਦਾ ਹੈਗਾ। ਤਾਂ ਇੱਥੋਂ ਹੀ ਜਿਹੜਾ ਸਾਰੇ ਪਾਸੇ ਜੰਗਲ ਤੇ ਨਿਗਾਹ ਵੀ ਰੱਖਦਾ। ਬੜੇ ਜੰਗਲੀ ਜਾਨਵਰ ਆ ਜਾਂਦੇ ਆ, ਮੁੜ ਜਾਂਦੇ ਆ। ਰਾਤ ਨੂੰ ਬਜ਼ੁਰਗਾਂ ਨੇ ਦੱਸਿਆ ਵੀ ਜਿਹੜੀਆਂ ਮੈਨੂੰ ਕਈ ਵਾਰੀ ਬਾਘ ਦੀਆਂ ਜਿਹੜੀਆਂ ਅੱਖਾਂ ਦਿਸੀਆਂ ਨੇ ਤੇ ਕਈ ਵਾਰੀ ਨੇੜੇ ਹੋ ਕੇ ਵੀ ਜਿਹੜਾ ਮੇਰੇ ਮੁੜਿਆ ਹੈਗਾ। ਹੁਸ਼ਿਆਰਪੁਰ ਦੇ ਵਿੱਚ ਕਈ ਐਸੇ ਪਿੰਡ ਨੇ ਜਿਹੜੇ ਬਿਲਕੁਲ ਜੰਗਲੀ ਖੇਤਰ ਦੇ ਵਿੱਚ ਨੇ ਤੇ ਜਿਨ੍ਹਾਂ ਦੀ ਹੱਦ ਹਿਮਾਚਲ ਦੇ ਨਾਲ ਲੱਗਦੀ ਹੈਗੀ, ਜਿਵੇਂ ਕੋਟ ਹੋ ਗਿਆ, ਪਟਿਆਲ ਹੋ ਗਿਆ ਨਾ, ਇਹ ਪਿੰਡ ਨੇ ਜਿਹੜੇ ਇੱਥੋਂ ਦੇ ਲੋਕਾਂ ਦਾ ਜਿਹੜਾ ਜੀਵਨ ਆ ਉਹ ਆਮ ਪਿੰਡਾਂ ਦੇ ਨਾਲੋਂ ਜਿਹੜਾ ਕੁਝ ਵੱਖਰਾ ਹੈਗਾ, ਕਿਉਂਕਿ ਇੱਥੇ ਜਾਨਵਰ ਆ ਜਾਂਦੇ ਆ ਜਿਹੜੇ ਜੰਗਲੀ ਤੇ ਨੁਕਸਾਨ ਕਰਦੇ ਆ। ਤੇ ਇਹ ਲੋਕ ਜਿਹੜੇ ਪਸ਼ੂ ਪਾਲ ਕੇ ਆਪਣਾ ਦੁੱਧ ਨਾਲ ਗੁਜ਼ਾਰਾ ਕਰਦੇ ਨੇਗੇ ਤੇ ਪਰ ਜਿਹੜੇ ਜਾਨਵਰ ਆ ਕੇ ਇਹਨਾਂ ਦਾ ਨੁਕਸਾਨ ਕਰ ਜਾਂਦੇ, ਜਿਹੜੇ ਜੰਗਲੀ ਜਾਨਵਰ ਆ ਜਾਂਦੇ ਹੈਗੇ। ਤਾਂ ਇੱਥੋਂ ਦੇ ਕਈ ਪਿੰਡ ਐਸੇ ਵੀ ਨੇ ਜਿਹੜੇ ਤੁਹਾਨੂੰ ਬਿਲਕੁਲ ਸੁੰਨੇ ਮਿਲਣਗੇ ਦੇਖਣ ਨੂੰ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਘਰ ਛੱਡ ਕੇ ਚਲੇ ਗਏ, ਪਰ ਕਈ ਅਜਿਹੇ ਵੀ ਨੇ ਜਿਹੜੇ ਗਰੀਬ ਨੇ, ਹੋਰ ਕਿਤੇ ਜਗ੍ਹਾ ਲੈ ਨਹੀਂ ਸਕਦੇ ਤੇ ਇਹ ਜਗ੍ਹਾ ਜਿਹੜੀ ਉਹਨਾਂ ਦੀ ਵਿਕਦੀ ਨਹੀਂ, ਤਾਂ ਕਰਕੇ ਜਿਹੜੇ ਇੱਥੇ ਉਹਨਾਂ ਦੀ ਇੱਕ ਮਜਬੂਰੀ ਬਣ ਗਿਆ ਇੱਥੇ ਰਹਿਣਾ। ਕਈਆਂ ਦਾ ਚਲੋ ਮੋਹ ਵੀ ਪਿਆ ਹੁੰਦਾ ਨਾ ਵੀ ਆਪਾਂ ਬਚਪਨ ਤੋਂ ਇੱਥੇ ਰਹਿੰਦੇ ਹਾਂ, ਵੀ ਚਲੋ ਛੱਡ ਕੇ ਨਹੀਂ ਜਾਂਦੇ। ਤਾਂ ਬਹੁਤ ਸਾਰੇ ਪਿੰਡ ਨੇ ਐਸੇ ਤੁਹਾਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ, ਜਿਹੜੇ ਬਿਲਕੁਲ ਸਰਹੱਦੀ ਖੇਤਰ ਦੇ, ਜੰਗਲੀ ਖੇਤਰ ਦੇ ਨਾਲ ਲੱਗਦੇ ਨੇ, ਹਿਮਾਚਲ ਦੇ ਨਾਲ ਲੱਗਦੇ ਨੇ ਤੇ ਉੱਥੋਂ ਦੇਖਣ ਨੂੰ ਮੌਸਮ ਬਹੁਤ ਸੋਹਣਾ ਲੱਗਦਾ ਹੈਗਾ, ਨਦੀਆਂ ਵਗਦੀਆਂ ਨੇ, ਪਰ ਦੋਸਤੋ ਖਤਰਨਾਕ ਵੀ ਬਹੁਤ ਆ।
100% ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼ੀਕਰਨ, ਪਤੀ ਪਤਨੀ।